ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ Sangha family ਵੱਲੋਂ, ਤੇ ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਵੀ ਜਿਨ੍ਹਾਂ ਵੀਰਾਂ ਨੇ ਸਾਨੂੰ ਮੈਸੇਜ ਕੀਤੇ ਆ ਵੀ ਦਿਓਲ ਸਾਹਿਬ ਦਾ ਅੱਜ ਬਰਥਡੇ ਆ। ਤੇ ਅੱਜ ਅਸੀਂ ਪਹਿਲਾਂ ਕਿਹਾ ਸੀਗਾ ਵੀ ਪਹਿਲਾਂ ਜਾਣਾ ਸੁਲਤਾਨਪੁਰ, ਤੇ ਅੱਜ ਪਹਿਲਾਂ ਖੂਹ ਤੇ ਜਗ੍ਹਾ ਤੇ ਮੈਂ ਤੇ ਹੈਰੀ ਨੇ ਮੱਥਾ ਟੇਕ ਕੇ ਹੁਣ ਪਿੰਡ ਵੱਲ ਨੂੰ ਜਾਂਦੇ ਪਏ ਆ। ਫੇਰ ਦਿਓਲ ਸਾਹਿਬ ਤੇ ਉਹਦੇ ਮੰਮੀ ਨੂੰ ਤੇ ਭਾਬੀ ਉਹਦੀ ਨੂੰ ਵੀ ਚੱਕਣਾ ਆ, ਤੇ ਫੇਰ ਚੱਕ ਕੇ ਫੇਰ ਸੁਲਤਾਨਪੁਰ ਜਾਵਾਂਗੇ। ਤੇ ਹੈਰੀ ਧੱਕੇ ਨਾਲ ਹੀ ਗੱਡੀ ਤੇ ਬਹਿ ਗਿਆ, ਦੇਖ ਲਓ। ਮੈਂ ਇਹਨੂੰ ਬਥੇਰਾ ਕਹਿੰਦਾ ਨਾ ਚਲਾਓ, ਮੈਸੇਜ ਕਰਕੇ ਦੱਸਿਆ ਕਰੋ ਵੀ ਇਹਦੀ ਹਜੇ ਗੱਡੀ ਉਮਰ ਚਲਾਉਣ ਵਾਲੀ ਨਹੀਂ ਆ, ਹਨਾ। ਪਰ ਤੁਹਾਨੂੰ ਪਤਾ ਹੀ ਆ, ਪਰ ਹੁਣ ਖੂਹ ਵਾਲੇ ਰਾਹ ਤੇ ਹੁਣ ਜਿੱਦਾਂ ਸਾਡਾ ਰਾਹ ਜਿੱਦਾਂ ਖਾਲੀ ਆ, ਜਿੱਦਾਂ ਇੱਥੇ ਵਾਹਲੀ ਹੈ ਨਹੀਂ, ਮੈਂ ਕਿਹਾ ਚੱਲ ਉਹ ਤੈਂ ਚਲਾ ਲਾ, ਹਨਾ, ਹਿਸਾਬ ਕਿਤਾਬ। ਤੇ ਪਰ ਇਹਨੂੰ ਤੁਸੀਂ ਸਾਰੇ ਜਣੇ ਮੈਸੇਜ ਕਰੋ ਵੀ ਘੱਟ ਚਲਾਇਆ ਕਰੇ। ਤੇ ਦੂਜੀ ਗੱਲ ਇਹ ਆ ਵੀ ਅੱਜ ਦਿਓਲ ਸਾਹਿਬ ਦਾ ਬਰਥਡੇ ਸੀ, ਪਹਿਲਾਂ ਕਹਿੰਦੇ ਸੀ ਜਾਣਾ ਕਿਤੇ ਮਤਲਬ ਘੁੰਮਣ ਫਿਰਨ ਕਿੱਦਾਂ, ਪਰ ਮੈਂ ਉਦੋਂ ਕਿਹਾ ਸੀ ਵੀ ਆਪਾਂ ਸੁਲਤਾਨਪੁਰ ਨੂੰ ਚੱਲਦੇ, ਨਾਲੇ ਨਵੀਂ ਗੱਡੀ ਲਈ ਆ ਉਹਦਾ ਕਰਕੇ, ਨਾਲੇ ਵੀ ਇਹ ਆ ਵੀ ਮੱਥਾ ਟੇਕਿਆ ਜਾਊਗਾ ਗੱਡੀ ਦਾ ਵੀ, ਨਾਲੇ ਅਸੀਂ ਵੀ ਮੱਥਾ ਟੇਕ ਆਵਾਂਗੇ।
ਮੈਂ ਕਿਹੜਾ ਰੋਡ ਤੇ ਲੈ ਕੇ ਜਾਂਦਾ ਆ।
ਬਾਕੀ ਦਾ ਕੀ ਪ੍ਰੋਗਰਾਮ, ਕਿੱਥੇ ਜਾਣਾ, ਕੀ ਗੱਲਬਾਤ ਕਰਨੀ, ਸਾਰੇ ਬਲੌਗ 'ਚ ਬਣੇ ਰਹੀਓ। ਤੇ ਆਪਾਂ ਹੁਣ ਪਿੰਡਾਂ ਨੂੰ ਚੱਲਦੇ ਆਂ। ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ। ਬਲੌਗ ਜ਼ਰੂਰ ਦੇਖਿਆ ਕਰੋ। ਇੱਕ ਕਈ ਵੀਰਾਂ ਨੂੰ ਨਹੀਂ ਪਤਾ ਲੱਗਦਾ, ਜਿਹੜੇ ਵੀਰ ਇਦਾਂ ਆ ਜਿਹੜੇ ਸਾਡੇ ਬਲੌਗ ਦੇ ਤੋਂ ਫੋਲੋ ਜ਼ਰੂਰ ਕਰ ਲਿਆ ਕਰੋ, ਫਿਰ ਜਦੋਂ ਸਾਡਾ ਬਲੌਗ ਆਇਆ ਕਰੂ ਪਹਿਲਾਂ ਤੁਹਾਡੇ ਤਾਈਂ ਪਹੁੰਚ ਜਾਊਗਾ। ਅੱਜ ਦਾ ਬਲੌਗ ਕਾਫੀ ਲੰਬਾ ਹੋਣਾ ਆ। ਕਈ ਵੀਰ ਮੈਸੇਜ ਕਰਦੇ ਬਲੌਗ ਲੰਬਾ ਬਣਾਇਆ ਕਰੋ। ਜਿਨ੍ਹਾਂ ਨੇ ਦੇਖਣਾ ਉਹਨਾਂ ਨੇ ਲੰਬਾ ਬਲੌਗ ਵੀ ਦੇਖ ਲੈਣਾ, ਜਿਨ੍ਹਾਂ ਨੇ ਨਹੀਂ ਦੇਖਣਾ ਤੇ ਉਹਨਾਂ ਨੇ ਛੋਟਾ ਬਲੌਗ ਵੀ ਨਹੀਂ ਦੇਖਣਾ। ਤੇ ਇਸ ਕਰਕੇ ਅੱਜ ਦਾ ਬਲੌਗ ਬਣੇ ਰਹੀਓ, ਕਾਫੀ ਲੰਬਾ ਹੋਣਾ ਤੇ ਵਧੀਆ ਬਣਨਾ, ਬਹੁਤ ਇੰਟਰਸਟਿੰਗ। ਤੇ ਤੁਹਾਨੂੰ ਗੁਰੂ ਘਰ ਦੇ ਵੀ ਅੱਜ ਦਰਸ਼ਨ ਕਰਾਉਣੇ ਆ। ਓਕੇ ਬਾਏ, ਤੇ ਬਣੇ ਰਹੀਓ ਬਲੌਗ 'ਚ, ਚੱਕਦੇ ਆ ਦਿਓਲ ਸਾਹਿਬ ਹੋਣਿਆਂ ਨੂੰ। ਜੀ ਹੈਰੀ ਦੇ ਨਾਨਕਿਆਂ ਤੋਂ ਨਾਨਾ ਨਾਨੀ ਚੱਕ ਲਏ, ਹੁਣ ਮਤਲਬ ਗੱਡੀ 'ਚ ਬਹਿ ਗਏ ਆ ਤਾਂ ਤੇ ਹੁਣ ਆਪਾਂ ਚੱਲੇ ਬਿਠਾ ਲੈ।
ਨਾਨੇ ਨੇ ਸਿਰ ਤੇ ਕੀ ਲਿਆ ਆ?
ਆਹ ਉਦਾਂ ਸਾਫ ਆ।
ਨਾਨਾ ਏਦਾਂ ਹੀ ਸਾਫਾ ਲੈਂਦਾ ਹੁੰਦਾ।
ਨਹੀਂ ਮੈਂ ਉਦਾਂ।
ਤੇ ਹੁਣ ਨਾਨੇ ਨੇ ਰਹਿਣਾ ਹੈਰੀ ਦੇ ਨੇ ਭਾਪੇ ਕੋ, ਤਾਂ ਅਸੀਂ ਗਾਂਹ ਜਾਣਾ।
ਹਾਂ।
ਹੁਣ ਜਿੱਦਣ ਫਿਰ ਨਾਨੇ ਕਹਿੰਦਾ ਮੈਂ ਵੀ ਜਾਣਾ, ਇਹ ਗੁੱਸੇ ਹੋ ਗਿਆ, ਤੇ ਇਹਨੂੰ ਫੇਰ ਕਿਸੇ ਦਿਨ ਲੈ ਕੇ ਜਾਵਾਂਗੇ ਕਿ ਨਹੀਂ ਡੈਡੀ?
ਆਪਾਂ ਜਾਵਾਂਗੇ ਅੱਜ ਬਾਅਦ 'ਚ, ਚਲੋ ਕੋਈ ਗੱਲ ਨਹੀਂ, ਆਪਾਂ ਬਾਅਦ ਚ ਜਾਵਾਂਗੇ।
ਆਪਾਂ ਬਾਅਦ ਜਾਵਾਂਗੇ ਬੁੜੀਆਂ ਨਾਲ ਕੀ ਸਾਰਿਆਂ ਨੇ ਨਾ। ਆਪਾਂ ਜਿੱਦਣ ਬਾਅਦ ਚ ਟਾਈਮ ਲੱਗਾ ਉਦੋਂ ਤੇਰਾ ਗੇੜੀ ਕਢਾ ਲਿਆਵਾਂ।
ਲਓ ਜੀ, ਅਸੀਂ ਹੁਣ ਸਾਰੇ ਜਣੇ ਗੱਡੀ 'ਚ ਗਏ ਆ ਤੜ।
ਪਿੱਛੇ ਚਾਰ ਜਣੇ ਫਸ ਗਏ
ਆਹ ਹੈਰੀ ਵੀ ਵਿੱਚ ਬੈਠਾ, ਵਿੱਚੇ ਮੰਮੀ, ਵਿੱਚੇ ਜੱਸੀ, ਸਾਰੇ ਜਣੇ।
ਤੇ ਸਾਰੇ ਜਣੇ ਦਿਓ ਨੂੰ ਪਹਿਲਾਂ ਸਾਰੇ ਜਣੇ ਕਮੈਂਟਾਂ 'ਚ ਵਧਾਈਆਂ ਦਿਓ ਬਰਥਡੇ ਦੀਆਂ।
ਹਮ, ਆਹੋ ਅੱਜ ਮੇਰਾ ਬਰਥਡੇ।
ਅੱਜ ਹੋ ਗਈ ਚਾਲੀਆਂ ਦੀ।
ਐਵੇਂ ਚਾਲੀਆਂ ਦੀ ਚਾਲੀ ਐਵੇਂ ਕਹੀ ਜਾਂਦੇ ਆ, ਹਲੇ ਤਾਂ ਮੈਂ ਪੈਂਤੀਆਂ ਛੱਤੀਆਂ ਦੀ ਆ।
ਕਿੰਨੇ ਦੀ? ਕਿੰਨੇ? ਆਹੋ, ਫਿਰ ਮੈਂ ਤਾਂਹੀਓ ਗਿਆ ਸੀ ਵੀ ਦੋ ਸਾਲ ਤੂੰ ਘਟਾਉਣੇ, ਦੋ ਮੈਂ ਵਧਾ ਦਿੰਦਾ, ਫੇਰ ਹੌਲੀ ਹੌਲੀ ਟਿਕਾਣੇ ਤੇ ਆ ਜਾਂਗੇ, ਹਨਾ।
ਆਹੋ, ਪੂਰੇ ਟਾਈਮ ਤੇ ਆ ਜਾਊਗੀ। ਆਹੋ, ਨਹੀਂ ਸੈਂਤੀ ਅਠੱਤੀ ਤੱਕ ਤੇ ਹੋ ਗਈਆਂ, ਅਠੱਤੀ ਅਠੱਤੀ ਮੈਂ ਲੱਗ ਗਈ।
ਹੂੰ ਚਲੋ ਅੱਜ ਚੱਲੇ ਦਰਸ਼ਨ ਕਰਨ।
ਚਲੋ ਹੁਣ ਉਮਰਾਂ ਇਹ ਵੱਧਦੀਆਂ ਥੋੜੀ ਘਟਦੀਆਂ।
ਪਹਿਲਾਂ ਕਿਹਾ ਸੀ ਵੀ ਉਦਾਂ ਹੋਰ ਕਿਤੇ ਤੁਹਾਨੂੰ ਦੱਸਿਆ ਹੀ ਜਾਣਾ ਸੀ, ਪਰ ਹੁਣ ਅਸੀਂ ਕਿਹਾ ਵੀ ਸੁਲਤਾਨਪੁਰ ਮੱਥਾ ਟੇਕ ਕੇ ਆਉਣੇ, ਨਾਲੇ ਗੱਡੀ ਵੀ ਮੱਥਾ ਟੇਕ ਕੇ ਆਊਗੀ। ਤੇ ਚੱਲਦੇ ਸੁਲਤਾਨਪੁਰ, ਆਜੋ ਤੁਹਾਨੂੰ ਵੀ ਕਰਾਉਣੇ ਜਾ ਕੇ ਦਰਸ਼ਨ।
ਹਾਂ ਜੀ, ਦਰਸ਼ਨ
ਹੁਣ ਆ ਗਏ ਨਾ ਆਪਾਂ ਸਮਰ। ਓਏ ਆ ਗੱਡੀ ਲਾਤੀ ਇੱਥੇ, ਲੌਕ ਕਰਤੀ ਪਾਪਾ, ਲਾਤਾ ਨਾ।
ਆਪਾਂ ਬਾਹਰ-ਬਾਹਰ ਹੀ ਗੱਡੀ ਲਾਤੀ ਆ, ਕਿਉਂਕਿ ਅੰਦਰ ਮੇਰਾ ਵੀ ਅਜੇ ਹੱਥ ਇਦਾਂ ਹੀ ਆ ਡਰਾਈਵਰੀ ਵੱਲੋਂ। ਤੇ ਸਮਰ ਇੱਥੇ ਤੁਰ ਕੇ ਚੱਲੀਏ ਵੇ ਹੈਂ, ਉਹ ਤੇ ਗੁਰਦੁਆਰਾ ਸਾਹਮਣੇ ਹੀ।
ਤੁਰ ਕੇ ਨਾ ਚੱਲ।
ਚਲੋ
ਚਲੋ ਚੱਲੀਏ।
ਬੀਬੀ ਇੱਥੇ ਹੀ ਆ ਤੇ ਪਾਪਾ ਉਹ ਚਲ ਗਿਆ।
ਹੈ
ਦੋ ਮਿੰਟ ਜ਼ੂਮ ਕਰਕੇ ਦਿਖਾਣਾ। ਉਹ ਚਲ ਗਿਆ ਪਾਪਾ ਸਮਰ ਨੂੰ ਲੈ ਕੇ।
ਹਾਂ
ਤਾਂ ਆਪਾਂ ਇੱਥੇ ਹੀ ਆ ਜੇ। ਮੰਮੀ
ਹਾਂ, ਸਹੀ ਗੱਲ। ਚਲੋ ਕੋਈ ਨੀ।
ਆ ਗਏ, ਗੱਡੀ ਬਹੁਤ ਮਗਰ ਲਾਤੀ।
ਬੀਬੀ
ਇੱਥੇ ਲੱਗ ਜਾਣੀ ਆ ਤੇ ਵਧੀਆ ਲੱਗ ਜਾਣੀ, ਇੱਧਰ ਵੀ ਲੱਗ ਜਾਣੀ।
ਲਓ ਜੀ, ਹੁਣ ਅਸੀਂ ਪਹੁੰਚ ਗਏ ਸੁਲਤਾਨਪੁਰ ਤੇ ਬਹੁਤ ਸੰਗਤ ਆਈ ਆ ਆਲੇ ਦੁਆਲੇ। ਇਹਦੀ ਦਿਖਾ ਦੇ ਯਾਰ, ਐਤਵਾਰ ਵਾਲੇ ਦਿਨ ਬਹੁਤ ਸੰਗਤ ਆਉਂਦੀ ਆ। ਤੇ ਦੇਖੋ ਸਾਰੀਆਂ ਗੱਡੀਆਂ ਤਾਂ ਹੀ ਇੱਥੇ ਮੇਰੇ ਤੋਂ ਜਰਾ ਬੈਗ ਬੂਗ ਜੇ ਹਿਸਾਬ ਨਾਲ ਹੀ ਲੱਗਦੀ, ਮੈਂ ਕਿਹਾ ਉੱਥੇ ਹੀ ਕਰ ਦਿੰਨੇ ਬਾਹਰ ਪੱਧਰੇ ਜਿਹਾ ਖੜਾ। ਤੇ ਆਜੋ ਅੰਦਰ ਚੱਲਦੇ ਆ ਮੱਥਾ ਟੇਕਣ, ਅੰਦਰ ਜਾ ਕੇ ਤੇ ਤੁਹਾਨੂੰ ਵੀ ਦਰਸ਼ਨ ਕਰਾਉਣੇ। ਓਕੇ, ਹੁਣ ਸਰੋਵਰ ਤੇ ਜਾ ਕੇ ਆਪਾਂ ਮੂੰਹ ਹੱਥ ਧੋ ਲਿਆ ਤੇ ਹੁਣ
ਸਰੋਵਰ ਬਹੁਤ ਵੱਡਾ।
ਹੁਣ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਲਈਏ ਤੇ ਫੇਰ ਚੱਲਦੇ ਆਂ ਦੇਗ ਲੈ।
ਤੇ ਚਲੋ
ਹੁਣ ਪ੍ਰਸ਼ਾਦ ਹਾਂਜੀ। ਅੱਛਾ ਅੱਛਾ, ਠੀਕ ਆ। ਲਓ ਜੀ, ਆਪਾਂ ਨੂੰ ਇੱਥੇ ਬਹੁਤ ਜਣੇ ਮਿਲੇ ਆ, ਪਹਿਲਾਂ ਵੀ ਉੱਧਰ ਬਾਹਰ ਵੀ ਮਿਲੇ ਆ, ਪਰ ਉਹਨਾਂ ਦੀ ਵੀਡੀਓ ਨਹੀਂ ਬਣਾ ਹੋਈ। ਹੁਣ ਆਪਾਂ ਨੂੰ ਆਹ ਸਾਰੀ ਫੈਮਿਲੀ ਮਿਲੀ ਆ, ਬਹੁਤ ਵਧੀਆ ਲੱਗਾ ਤੁਹਾਨੂੰ ਸਾਰਿਆਂ ਨੂੰ ਮਿਲ ਕੇ।
ਚੱਲੀ ਵੀ ਹੁਣ ਆ ਗਏ ਪਾਪਾ ਪ੍ਰਸ਼ਾਦ ਲੈ ਕੇ।
ਹਾਂ, ਪ੍ਰਸ਼ਾਦ ਕਰਾਉਂਦੇ ਆ।
ਹੁਣ ਮੱਥਾ ਟੇਕਦੇ ਆ, ਆਜੋ ਚਲੋ।
ਆ ਜਾਓ ਬਈ।
ਇਹ ਵੀ ਦਿਖਾ ਦੇ।
ਲਓ ਜੀ, ਇਹ ਬੇਰੀ ਸਾਹਿਬ ਦੇ ਦਰਸ਼ਨ ਕਰ ਲਓ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਬਈ ਚੋਂ ਇਸ਼ਨਾਨ ਕਰਕੇ ਇੱਥੇ ਤਪ ਕਰਦੇ ਸੀ। ਜਿੱਦਾਂ ਮਤਲਬ ਇਹ ਸਾਰੀ ਬੇਰੀ ਜਿੱਦਾਂ ਆ, ਇਹਨੂੰ ਛੋਟੇ ਛੋਟੇ ਬੇਰ ਵੀ ਲੱਗੇ ਆ। ਬਹੁਤ ਇਹ ਪੁਰਾਣੀ ਆ, ਕਾਫੀ ਸਮੇਂ ਤੋਂ।
ਲੱਗੀਆਂ ਆ ਐਤਵਾਰ ਦੇ ਕਰਕੇ।
ਸੰਗਤ ਬਹੁਤ ਆਈ ਆ, ਸਾਰੇ ਬੰਨੇ ਰੌਣਕਾਂ। ਇੱਥੇ ਉੱਦਾਂ ਵੀ ਰੌਣਕਾਂ ਹੀ ਲੱਗੀਆਂ ਰਹਿੰਦੀਆਂ ਸਾਰੇ ਬੰਨੇ। ਸ਼੍ਰੀ ਨਿਸ਼ਾਨ ਸਾਹਿਬ ਦੇਖੋ, ਦੇਖ ਲਓ ਜੀ, ਇੱਥੇ ਸਭ ਬਜ਼ੁਰਗ ਮਾਤਾਵਾਂ ਆ ਕੇ ਸੇਵਾ ਕਰਦੀਆਂ। ਇਹ ਲਸਣ ਦੀ ਸੇਵਾ ਆ ਜਾਂ ਗੰਢਿਆਂ ਦੀ ਸੇਵਾ ਸਾਡੇ ਬਾਪੂ ਬਜ਼ੁਰਗ ਸਾਰੇ ਕਰਦੇ, ਮਾਤਾਵਾਂ ਸਾਰੇ। ਹੁਣ ਆਪਾਂ ਵੀ ਚੱਲੇ ਆ ਅੰਦਰ ਪ੍ਰਸ਼ਾਦਾ ਛਕਣ, ਤੇ ਅੰਦਰ ਹੁਣ ਪ੍ਰਸ਼ਾਦਾ ਛਕਣ ਮਾਤਾ ਸੁਲੱਖਣੀ ਜੀ ਲੰਗਰ ਹਾਲ। ਹੈਰੀ ਹੁਣੀ ਵੀ ਉਡੀਕਦੇ ਆ। ਚਲੋ ਆਜੋ, ਛਕ ਲਈਏ ਪ੍ਰਸ਼ਾਦਾ। ਪਾ ਦੋ, ਪਾ ਦੋ। ਚੱਲ ਬਹਿ ਜਾ। ਮੰਮੀ ਤੋਂ ਤੇ ਬਹਿ ਨਹੀਂ ਹੁੰਦਾ ਥੱਲੇ।
ਗੁਰਦੁਆਰਾ ਸਾਹਿਬ ਤੋਂ ਅਸੀਂ ਮੱਥਾ ਟੇਕ ਆਏ ਆ ਤਾਂ ਹੁਣ ਆਹ ਦੇ ਹੈਰੀ ਆਪਣੇ ਕੰਮ ਨੂੰ ਇੱਥੇ ਪੈਸੇ ਖਰਚਾਉਣ ਨੂੰ। ਮੋਟਰਸਾਈਕਲ ਦਾ ਕਹਿੰਦਾ ਹੁਣ ਮੈਂ ਟਾਇਰ ਲੈਣਾ ਨਵਾਂ, ਲੈ ਕੇ ਦਿਓ ਇੱਥੋਂ। ਆ ਸਾਰੀਆਂ ਟਾਇਰਾਂ ਦੀਆਂ ਦੁਕਾਨਾਂ ਨਾ ਇੱਥੇ। ਤਾਂ ਹੁਣ ਉਹ ਡਿਜ਼ਾਈਨ ਪਸੰਦ ਕਰਦਾ ਆ। ਲੈ ਇਹ ਨਹੀਂ ਹੈਰੀ ਆਵੇ ਤਾਂ ਖਰਚਾ ਨਾ ਕਰਾਵੇ। ਅੱਛਾ, ਆਹ ਟਾਇਰ ਲੈ ਲਿਆ ਹੁਣ ਇਹ ਮੋਟਰਸਾਈਕਲ ਨੂੰ। ਪੈਸੇ ਜੋੜੇ ਸੀ ਹੈਰੀ ਦੇ ਕਿ ਨਹੀਂ? ਪਾਪਾ ਦੇ ਖਰਚੇ ਕਰਾਏ ਕਿ ਆਪ? ਆਪ ਆਪ ਨਾ ਇੱਧਰ ਨੂੰ ਮੂੰਹ ਕਰਕੇ ਜੋੜੇ ਸੀ। ਹੂੰ ਜੋੜ ਜੋੜ ਕੇ ਮੁੰਡੇ ਨੇ ਮੋਟਰਸਾਈਕਲ ਦਾ ਟਾਇਰ ਲੈ ਲਿਆ, ਦੇਖ ਲਾ।
ਇੱਥੇ ਦੋ ਹਜ਼ਾਰ ਦਾ ਮਿਲਦਾ।
ਅੱਛਾ, ਫੇਰ ਤਾਂ ਫਰਕ ਆ। ਹਾਂ, ਦੇਖੋ ਸਾਡੀ ਬਲੂੰਗੜੀ ਕੀ ਕਰਦੀ ਆ। ਸਮਰ, ਕੀ ਕਰ, ਚਾਹ ਪੀ ਲਈ? ਚਾਹ ਪੀ ਲਈ? ਆ ਇਹਨੂੰ ਕੁੜੀ ਬਣਾਇਆ, ਅੱਜ ਨਹਾ ਕੇ ਆਇਆ ਤੇ ਸਿਰ ਤੇ। ਇਹ ਹੁਣ ਗੱਡੀ ਲੈਣ ਚੱਲੇ ਆ, ਗੱਡੀ ਹੈਗੀ ਉਹ ਦੂਰ ਖੜੀ ਆ ਥੋੜੀ ਜਿਹੀ, ਗੱਡੀ ਲੈ ਆਉਣਗੇ ਹਨਾ। ਤੇ ਅਸੀਂ ਜਦ ਤੱਕ ਇੱਥੇ ਦੂਸਰੇ ਗੁਰਦੁਆਰੇ ਮੱਥਾ ਟੇਕਦੇ ਆ, ਜਦ ਤੱਕ ਤੁਸੀਂ ਆ ਜਿਓ।
ਕੀ ਕਹਿੰਦਾ? ਆਇਆ, ਆਪਾਂ ਚੱਲਦੇ ਆਂ, ਆਟੋ ਵਾਲਿਆਂ ਦੇ।
ਆਟੋ 'ਚ ਬਹਿ ਕੇ ਜਾਣਾ ਪੈਣਾ ਹੈ। ਆ ਲੋ, ਕੋਈ ਜਾਣ ਪਛਾਣ ਵਾਲੇ ਲੱਭ ਨਾਲ ਹੀ ਹੁਣ ਗੱਡੀ ਲੈਣ ਚੱਲ ਜਾਣਾ, ਆਟੋ ਤਾਂ ਆਈ ਨਹੀਂ ਹੁਣ, ਉਹਨਾਂ ਨਾਲ ਹੀ ਬਹਿ ਕੇ ਚੱਲੇ ਆ। ਕੌਣ ਕਹਿੰਦਾ ਸੀ? ਉਹ ਕੌਣ ਕਹਿੰਦਾ ਸੀ? ਕਿਹਨੂੰ ਕਹਿੰਦਾ ਸੀ? ਪਾਪੇ। ਉਹ ਬਾਪ ਏਦਾਂ ਕਹਿ ਕੇ ਉਹਨੂੰ ਬਾਜ ਜਿਹਾ ਮਾਰੀ ਇਹਨੂੰ ਹਨਾ, ਮੋਟਰਸਾਈਕਲ ਵਾਲੇ ਨੂੰ।
ਇੰਨੀ ਤੇਜ਼ ਪਾਪਾ।
ਬਹੁਤ ਬਹੁਤ ਜਲਦੀ ਗੱਡੀ।
ਸੌ ਤੇ ਲਾਈ ਆ।
ਤੇ ਕਦੋਂ ਆ ਰੋਡ ਹੀ ਵਧੀਆ, ਉੱਡੀ ਜਾਂਦੀ ਗੱਡੀ।
ਸੌ ਤੇ ਗੱਡੀ ਜਾਂਦੀ।
ਜੇ ਹੋਰ ਹੁੰਦਾ ਨਾ ਮਾੜਾ ਜਿਹਾ, ਮੈਨੂੰ ਟਾਈਮ ਹੋ ਜਾਂਦਾ ਦੋ ਤਿੰਨ ਮਹੀਨੇ, ਹੋਰ ਤੇਜ਼ ਹੋਣੀ।
ਹਾਂ, ਅੱਛਾ, ਫੇਰ ਕਿੱਦਾਂ ਦੋ ਸੌ ਤੇ ਕਰ
ਦੋ ਸੌ ਤੇ ਤਾਂ ਨਹੀਂ ਭਰਾ,
ਫੇਰ ਹੱਥੋਂ ਹੀ ਨਿਕਲ ਜਾਣੀ।
ਫੇਰ ਹੀ
ਮੈਂ ਹੌਲੀ ਹੌਲੀ ਭਰਾਵਾ ਚਲਾਉਣਾ, ਕਿਉਂਕਿ ਗੱਡੀ ਹਮੇਸ਼ਾ ਹੌਲੀ ਚਲਾਓ ਜਿੰਨੀ ਤੁਸੀਂ ਕੰਟਰੋਲ ਕਰ ਸਕਦੇ ਆ।
ਸਹੀ ਗੱਲ ਹੈ, ਇਹ ਤਾਂ ਹੈ।
ਇਹ ਨਵੇਂ ਡਰਾਈਵਰ ਦਾ ਤੁਹਾਨੂੰ ਕਹਿਣਾ, ਜੇ ਮੇਰਾ ਕੋਈ ਐਕਸਪੀਰੀਅੰਸ ਨਹੀਂਗਾ, ਪਰ ਵੈਸੇ ਤੁਹਾਨੂੰ ਦੱਸਦਾ।
ਹੂੰ ਲੈ ਸਾਰੀ ਫੈਮਿਲੀ ਨੂੰ ਲੈ ਕੇ ਤੇ ਬਾਬੇ ਦੇ ਮੱਥਾ ਟੇਕ ਆਏ ਆ, ਹੋਰ ਕੀ ਚਾਹੀਦਾ।
ਹਾਂ, ਬਾਬੇ ਨੇ ਇਹ ਤਾਂ ਗੱਲ ਹੈਗੀ ਆ ਜੀ। ਹੁਣ ਅਸੀਂ ਆ ਗਏ ਮੱਥਾ ਟੇਕ ਕੇ ਘਰ। ਸਮਰ ਆ ਗਿਆ ਘਰੇ?
ਘਰੇ ਆ ਗਏ।
ਹੈਂ?
ਹੁਣ ਡੈਡੀ ਰਹਿ ਗਿਆ, ਡੈਡੀ ਤੈਨੂੰ ਅਗਲੀ ਵਾਰੀ ਲੈ ਕੇ ਜਾਵਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਕੋਈ ਗੱਲ ਨਹੀਂ।
ਡੈਡੀ ਨੂੰ ਪਹਿਲਾਂ ਸ਼ੌਂਕ ਸੀਗਾ ਸੰਜੇ ਦੱਤ ਵਾਂਗੂ ਵਾਲ ਰੱਖਣ ਦਾ।
ਆ ਦੇ
ਵਾਲ ਤਾਂ ਵੱਡੇ ਨਹੀਂ ਹੋਏ ਤਾਂ ਸਾ ਸੰਜੇ ਦੱਤ ਵਾਂਗੂ ਪਰਨਾ ਰੱਖ ਲੈਂਦਾ ਸਾਈਡਾਂ ਨੂੰ,
ਕਰਨਾ ਦੇਖ ਤਾਂ ਡੈਡੀ ਟਕਾ ਲੈਂਦਾ।
ਕਿ ਨਹੀਂ?
ਹਾਂ, ਅੱਗੇ ਤੋਲੀਆ ਹੁੰਦਾ ਤਾਂ ਹੁਣ ਏਦਾਂ।
ਹੁਣ ਦਿਓਲ ਸਾਹਿਬ ਦਾ ਬਰਥਡੇ ਸੀ,
ਉਹ ਲਿਆ।
ਹੂੰ,
ਹੁਣ ਟਰੀਟ ਭਾਲਦੀ ਆ ਜੋ ਸਾਹਿਬ।
ਤਾਂ ਫੇਰ ਉਹ ਵੀ ਚਾਹੀਦੀ ਆ ਨਾ।
ਹੁਣ ਤੂੰ ਲੰਗਰ ਨਾਲ ਪ੍ਰਸ਼ਾਦਾ ਛਕਿਆ, ਆਪਾਂ ਰੱਜੇ ਪਏ ਆ।
ਨਹੀਂ, ਮੈਂ ਕਿੱਥੇ ਰੱਜੀ, ਮੈਂ ਖਾਲੀ ਰੱਖ ਕੇ ਆਈ ਪੇਟ।
ਓਏ ਡੈਡੀ ਨੂੰ ਲਿਜਾਣਾ
ਹੈਂ?
ਕੀ ਕਰਦੀ?
ਭਿੰਦੇ।
ਅਸੀਂ ਤੈਨੂੰ ਗਿਫਟ ਦੇਣਾ, ਉਹ ਖਿਲਾਉਣਾ ਪਲਾਉਣਾ ਤੂੰ ਹੁੰਦਾ।
ਹਮ, ਤੇ ਮੈਂ ਕਾਹਦਾ ਖਿਲਾਉਣਾ?
ਕਿਉਂ ਇਦਾਂ ਹੀ ਹੁੰਦਾ, ਪਾਰਟੀ ਰੱਖੋ, ਗਿਫਟ ਦਵਾਂਗੇ, ਪਾਰਟੀ ਰੱਖ।
ਤੇ ਗਿਫਟ ਕੀ ਦਿੱਤਾ ਫੇ? ਤੇ ਗਿਫਟ ਚੱਲ ਫੇਰ ਚਲੋ ਪਾਰਟੀ ਆ ਜਾ, ਮੈਂ ਤੈਨੂੰ ਦੇ ਦੇਣੀ ਪਾਰਟੀ।
ਆ ਪਾਰਟੀ ਜੋ ਕਹੋ ਉਹ ਖਾ ਲੈਨੇ।
ਕਿੱਥੇ ਕੀ ਖਾਣਾ ਦੱਸ। ਲੈ ਆਹ ਜੋ ਕਹੋ ਉਹ ਤਾਂ ਮੈਂ ਕਹਿਣਾ ਤੁਹਾਨੂੰ, ਜੋ ਕਹੋ ਤੁਸੀਂ। ਕੀ ਖਾਣਾ?
ਆ ਡੈਡੀ ਨੂੰ ਲਿਜਾਣਾ, ਆ ਡੈਡੀ ਨੂੰ ਜਾਣਾ ਸੀ, ਦੋ ਨੂੰ ਜਾਣਾ, ਕੱਲੇ ਦੇ
ਦੋਨ
ਪਾਰਟੀ ਦੇ।
ਡੈਡੀ ਨੂੰ ਲੈ ਜਾਈ।
ਤੂੰ ਤੂੰ ਗੱਡੀ ਪਾਪਾ ਚਲਾ ਲਈ ਹੈ ਨਾ?
ਆਹੋ, ਫਿਰ ਮੈਂ ਤਾਂ ਬ- ਉਹ ਚੱਕ ਕੇ ਵਿੱਚ ਰੱਖ ਦਿਓ, ਮੈਂ ਆਪੇ ਗੱਡੀ ਲੈ ਜੂੰਗਾ ਚਲਾ ਕੇ।
ਆ ਪਹਿਲਾਂ ਪਾਪੇ ਨੇ ਚਲਾਈਆਂ ਗੱਡੀਆਂ ਅੰਬੈਸਡਰ।
ਮੈਂ ਲੈ ਜਾਂਦੀ ਆ।
ਮਾਣੋ
ਹੂੰ ਚਲੋ
ਹੈਰੀ ਉਰੇ ਆ ਜਾ।
ਹੈਰੀ ਉੱਥੋਂ ਟਾਇਰ ਲਿਆਇਆ ਪਾਉਣ ਨੂੰ, ਲਿਆਂਦਾ ਨਹੀਂ
ਆ ਜਾ ਆ ਜਾ, ਹੁਣ ਇਹਨੂੰ ਕਾਹਲੀਆਂ ਪਈਆਂ ਆ ਵੀ ਮੈਂ ਮੁੰਡਾ ਹੁਣੇ ਹੀ ਮੋਟਰਸਾਈਕਲ ਤੇ।
ਵੀ ਮੂਹਰੇ ਟਾਇਰ ਚੌੜਾ ਪਵਾ ਲਵਾਂ, ਲੈ ਕੇ ਉੱਥੋਂ ਸੁਲਤਾਨਪੁਰੋਂ ਆਇਆ।
ਕੱਲ ਨੂੰ ਨਹੀਂ, ਟੈਂਡ ਇਹਨਾਂ ਨੂੰ ਛੱਡ ਕੇ ਆਉਣਾ ਤੇ ਫੇਰ ਤੂੰ ਆਣ ਕੇ ਪਵਾ ਲਈ, ਫੇਰ ਤੂੰ ਵਿਹਲਾ ਆ ਸਾਰਾ ਦਿਨ।
ਦੁਕਾਨਾਂ ਬੰਦ ਹੋ ਜਾਣੀਆਂ, ਚਾਰ ਵਜੇ ਬੰਦ ਕਰ ਜਾਂਦੇ ਦੁਕਾਨਾਂ।
ਕੌਣ ਚਾਰ ਵਜੇ ਦੁਕਾਨ ਬੰਦ?
ਉਹ ਯਾਰ ਉਹ ਦੂਜੇ ਜੱਲੋਵਾਲ ਵਾਲੇ ਅੱਜ ਐਤਵਾਰ ਆ।
ਸਾਹ ਯੂਪੀ 'ਚ ਬੈਠਾ। ਹੂੰ ਚੱਲ ਫੇ ਯਾ ਕਰਿਆ ਫੇ, ਮੈਂ ਬੈਗ ਬੂਕ ਕੌਣ ਕਰਾਊ ਆ ਗੱਡੀ?
ਉਹ ਲੈ ਕਿਹੜਾ?
ਕਿੰਨੇ ਚਿਰ ਚ ਇਹਨਾਂ ਦਾ ਆਜੂ ਚਾਹ ਪਾਣ ਤੇ ਬੰਦ? ਚੱਲ ਠੀਕ ਆ, ਓਕੇ। ਇਹ ਟਾਇਰ ਪਾਉਣ ਚੱਲਾ
ਫੜਾਈ ਮੜਾ ਜਿਹਾ ਮੈਨੂੰ।
ਆ, ਲਿਆਂਦਾ ਇਹਨੇ ਟਾਇਰ, ਇਹ ਹਟਦਾ ਨਿਗਾ ਪੰਗੇ ਲੈਣੋਂ। ਹੁਣ ਆਹ ਟਾਇਰ ਲਿਆਂਦਾ, ਕਿੰਨੇ ਇੰਚੀ ਦਾ ਵਾ?
ਇੱਕ ਸੌ ਦਸ।
ਇੱਕ ਸੌ ਦਸ ਮੋਹਰੇ ਪਾਉਣਾ ਇਹਨੇ, ਪੁੱਠੇ ਕੰਮ ਕਰੂਗਾ ਇਹ। ਚੱਲ ਕਰੀ ਜਾਵੇ। ਹੁਣ ਮੋਟਰਸਾਈਕਲ ਚੱਕਿਆ ਗਿਆ, ਹੁਣ ਨਹੀਂ ਮੈਂ ਛਡਾਉਣਾ।
ਉਹ ਟਾਇਰ ਦਾ ਥੋੜੀ ਚੱਕ ਹੁੰਦਾ।
ਟਾਇਰ ਨਾਲ ਨਹੀਂ ਚੱਕ ਹੁੰਦਾ, ਜਾਂ ਤੇਰੀ ਲੋਕੀ ਉਦਾਂ ਦੀ ਬਣਾ ਲੈਣੀ ਤੂੰ, ਚੱਕ ਹੀ ਹੋਣਾ ਤੂੰ। ਦੋ ਤਿੰਨ ਵਾਰੀ ਬਾਉਂਡ ਹੋ ਗਿਆ ਜੀ।
ਫੜਾਈ ਉਹ ਇੱਥੇ ਰੱਖ ਦੋ ਮੇਰੇ ਥੱਲੇ ਚੱਕ ਕੇ।
ਆ ਵੀ ਪਾਉਣਾ ਇੱਥੋਂ ਮੈਂ ਇੱਥੋਂ ਐਰੀ ਮਹਿੰਗਾ ਮਿਲਣਾ, ਸ਼ਹਿਰੋਂ ਲਿਆਵਾਂਗੇ।
ਇਹ ਟੋਟਾ ਇਹ ਪਵਾ ਕੇ ਆਉਣਾ।
ਤੂੰ ਆਹ ਪਵਾ ਲਿਆ ਟਾਇਰ,
ਚੱਲ ਠੀਕ ਹੈ ਮਾਮਾ।
ਆ ਟਾਇਰ ਲੈ ਆਈ ਨਾਲ।
ਪੁਰਾਣਾ ਵੇਚਣਾ ਦਵਾਂ
ਓਏ ਉਹਨਾਂ ਨੇ ਵਿੱਚ ਤੇ ਤੋਂ ਉਦਾਂ ਹੀ ਰੱਖ ਲੈਣਾ ਇੱਕ ਸੌ ਦੋ ਸੌ ਚ ਪੰਜ ਸੱਤ ਸੌ ਦਾ ਵਿਕਣਾ ਹੈ। ਤੇਰਾ ਟਾਇਰ ਵਧੀਆ ਆ ਜੇ।
ਮੈਂ? ਫੋਨ ਤੁਹਾਡੇ ਕੋ ਆ।
ਤੇਰਾ ਫੋਨ
ਆ ਜਿਹੜੀ ਵੀਡੀਓ ਬਣਾਉਣੇ
ਲੈ ਜਾ ਫੇ, ਆ ਜਾ ਫੜ।
ਲੈ ਵੀ ਦਿਓ ਸਾਹਿਬ ਲਈ ਹੁਣ ਪੀਜ਼ਾ ਮੰਗਾ ਲਿਆ। ਭਾਵੇਂ ਬਾਬੇ ਦੇ ਲੰਗਰ ਵਾਧੂ ਖਾਧਾ, ਫਿਰ ਵੀ ਹਟੀ ਨਹੀਂ, ਕਹਿੰਦੀ ਮੈਂ ਤਾਂ ਪਾਰਟੀ ਲੈਣੀ ਹੀ ਲੈਣੀ ਆ, ਕਿ ਨਹੀਂ ਹੈਰੀ?
ਆਹੋ ਤੇ ਖਾਣਾ ਤਾਂ ਹੈਗਾ ਹੋਰ।
ਤੇ ਹੁਣ ਪੀਜ਼ਾ ਪੂਜਾ ਮੰਗਾ ਲਿਆ ਆ ਤੇ ਹੁਣ ਦਿਓ ਸਾਹਿਬ, ਕਿਉਂਕਿ ਪਤਾ ਕੀ ਕਹਿੰਦੀ, ਗੁੱਸੇ ਹੋ ਗਈ, ਕਹਿੰਦੀ ਸੀਗੀ ਵੀ ਮੇਰਾ ਮੇਰੀ ਵੀ ਪਾਰਟੀ ਕਾ।
ਸਾਰੇ ਬਰਥਡਿਆਂ ਤੇ ਇਹ ਪੀਜੇ ਮੰਗਾਉਂਦੇ, ਬਰਗਰ ਮੰਗਾਉਂਦੇ, ਮੇਰੇ ਵਾਰੀ ਕੁਛ ਵੀ ਨਹੀਂ, ਤੇ ਫਿਰ ਮੈਂ ਖਾਣਾ ਤਾਂ ਹੈਗਾ ਹੀ ਆ ਨਾ।
ਤੇ ਜ਼ਿਆਦਾ ਆਪਾਂ ਪਹਿਲਾਂ ਹੀ ਲੰਗਰ ਨਾਲ ਰੱਜੇ ਸੀਗੇ।
ਨਹੀਂ, ਲੰਗਰ ਲੰਗਰ ਤਾਂ ਫੇਰ ਲੰਗਰ ਹੋਰ ਹਿਸਾਬ ਆ ਤੇ ਪੀਜ਼ਾ ਹੋਰ ਹਿਸਾਬ ਆ।
ਹੂੰ ਇਹਨੇ ਰੋਟੀ ਵੀ ਘੱਟ ਖਾਧੀ ਵੀ ਖਾਣਾ ਹੀ ਖਾਣਾ ਜਾ ਕੇ। ਚਲੋ ਜੀ, ਆ ਹੁਣ ਪੀਜ਼ਾ ਖਾਣਾ ਆ।
ਚਲੋ ਠੀਕ ਆ।
ਲਓ ਜੀ, ਹੁਣ ਖਾ ਪੀ ਕੇ ਦਿਓਲ ਸਾਹਿਬ ਦਾ ਬਰਥਡੇ ਮਨਾ ਕੇ ਤਾਂ ਹੁਣ ਆਪਾਂ ਆ ਗਏ ਘਰ, ਤਾਂ ਮੰਮੀ ਡੈਡੀ ਹੁਣੀਆਂ ਲਈ ਵੀ ਲੈ ਆਂਦਾ ਸੀ। ਤੇ ਬਲੌਗ ਜ਼ਿਆਦਾ ਲੰਬਾ ਹੋਣ ਕਰਕੇ ਹੀ ਅਸੀਂ ਥੋੜਾ ਜਿਹਾ ਹੁਣ ਇੱਥੇ ਬਲੌਗ ਸਮਾਪਤ ਕਰਦੇ ਹਾਂ। ਤੇ ਮੇਰੇ ਵੱਲੋਂ, ਹੈਰੀ ਵੱਲੋਂ, ਮੰਮੀ ਡੈਡੀ ਵੱਲੋਂ ਦਿਓਲ ਸਾਹਿਬ ਨੂੰ ਬਰਥਡੇ ਦੀਆਂ ਮੁਬਾਰਕਾਂ।
Thank you.
ਤੁਸੀਂ ਜੀਓ ਹਜ਼ਾਰੋਂ ਸਾਲ, ਹਨਾ, ਵੀ ਮਤਲਬ ਹਰ ਜਨਮ 'ਚ ਤੂੰ ਮੇਰੇ ਘਰ ਵਾਲੀ ਹੋਵੇਂ ਤੇ ਇਦਾਂ ਹੀ ਮੇਰਾ ਇਹ ਤੇ ਬਣਿਆ ਰਵੇ ਤੁਹਾਡੇ ਨਾਲ, ਇਦਾਂ ਹੀ ਖੁਸ਼ ਰੱਖੋ ਬਈ।
ਹਾਂ ਕੀ? ਹਾਂ ਹਾਂ, ਏਦਾਂ ਏਦਾਂ ਆ ਸਹੀ ਆ।
ਮੈਂ ਇਹ ਕਹਿੰਦਾ ਵੀ ਹਰ ਨੂੰ ਇਦਾਂ ਦਾ ਪਾਰਟਨਰ ਮਿਲਣਾ ਚਾਹੀਦਾ, ਖੁਸ਼ ਰਹੋ। ਓਕੇ ਬਾਏ, ਚੜ੍ਹਦੀ ਕਲਾ ਰ- ਸਮਾਗਮ ਵੀ ਆ।
ਅੱਜ ਸਾਡੇ ਪਿੰਡ ਸਮਾਗਮ ਵੀ ਆ, ਬਹੁਤ ਵੱਡਾ ਸਮਾਗਮ ਆ, ਅਸੀਂ ਹੁਣ ਉੱਥੇ ਵੀ ਜਾਣਾ ਆ ਸ਼ਾਮ ਨੂੰ।
ਦੋ ਦਿਨ ਸੀਗਾ ਕੱਲ ਤੇ ਅੱਜ। ਅੱਜ ਕਿੰਨੀ ਤਰੀਕ ਹੋ ਗਈ ਆ?
ਅੱਜ ਅੱਠ ਤਰੀਕ ਆ।
ਸੱਤ ਤੇ ਅੱਠ ਨੂੰ। ਅੱਜ ਅਸੀਂ ਅੱਠ ਤਰੀਕ ਨੂੰ ਉੱਥੇ ਜਾਣਾ ਆ ਸਮਾਗਮ ਤੇ।
ਸ਼ਹੀਦ ਦਿਨ ਸਮਾ ਸ਼ਹੀਦੀ ਨੂੰ
ਚਲੋ ਠੀਕ ਆ, ਓਕੇ ਬਾਏ, ਬਲੌਗ ਬਹੁਤ ਲੰਬਾ ਹੋ ਜਾਣਾ।
ਓਕੇ ਬਾਏ, ਚੜ੍ਹਦੀ ਕਲਾ ਰਹੋ, ਤੰਦਰੁਸਤ ਰਹੋ।
ਦੀ ਕਲਾ ਚ ਰਹੋ, ਤੰਦਰੁਸਤ ਰਹੋ।
ਨੈਕਸਟ ਬਲੌਗ ਫੇਰ ਮਿਲਾਂਗੇ।